ਜਿਨ੍ਹਾਂ ਦੇ ਘਰਾਂ ਦੇ ਵਿੱਚ ਨਾ ਬਈ ਥਵਾਕ ਹੁੰਦਾ, ਉਹ ਘਰ ਬਹੁਤ ਖੁਸ਼ਹਾਲ ਹੁੰਦੇ ਨੇ ਅਤੇ ਵਧੀਆ ਖੁਸ਼ੀ-ਖੁਸ਼ੀ ਜਿਉਂਦੇ ਨੇ। ਇੱਕ ਮੁੰਡੇ ਨੂੰ ਸਰਕਾਰੀ ਜੋਬ ਮਿਲ ਜਾਂਦੀ ਹੈ, ਉਹਦੀ ਡਿਊਟੀ ਬਹੁਤ ਦੂਰ ਲੱਗ ਜਾਂਦੀ ਹੈ। ਉਹ ਛੇ ਸੱਤ ਮਹੀਨਿਆਂ ਬਾਅਦ ਆਪਦੇ ਘਰੇ ਆਉਂਦਾ ਹੈ, ਚਾਅ ਹੁੰਦਾ ਹੈ। ਘਰੇ ਆਉਂਦਾ ਆਉਂਦਾ ਉਹ ਇੱਕ ਲੱਡੂਆਂ ਦਾ ਡੱਬਾ ਲੈ ਲੈਂਦਾ। ਡੱਬਾ ਲੈ ਕੇ ਘਰੇ ਵੜਦਾ ਅਤੇ ਪਹਿਲਾਂ ਮਾਂ ਨੂੰ ਮਿਲਦਾ, ਮਾਂ ਦੇ ਪੈਰੀਂ ਹੱਥ ਲਾਉਂਦਾ ਅਤੇ ਮਾਂ ਪੁੱਛਦੀ ਹੈ, ਪੁੱਤ ਹੋਰ ਤੂੰ ਤਾਂ ਠੀਕ ਹੈ, ਤੇਰੀ ਸਿਹਤ ਤਾਂ ਤੰਦਰੁਸਤ ਹੈ, ਤੂੰ ਬਾਹਰ ਰਹਿੰਦਾ ਸੀ, ਕੁਝ ਖਾ ਪੀ ਤਾਂ ਲੈਂਦਾ ਸੀ। ਮਾਂ ਦਾ ਦਿਲ ਫਿਰ ਵੀ ਪੁੱਤ ਤਾਈਂ ਬਹੁਤ ਲੋਚਦਾ ਹੁੰਦਾ। ਸਾਰਾ ਕੁਛ ਪੁੱਛਦੀ ਹੈ ਅਤੇ ਉਹ ਕਹਿੰਦਾ, ਹਾਂ ਮਾਂ, ਮੈਂ ਸਾਰਾ ਕੁਛ ਖਾ ਲੈਂਦਾ ਸੀ। ਅਤੇ ਮਾਂ ਕਹਿੰਦੀ, ਪੁੱਤ ਮੈਨੂੰ ਤਾਂ ਤੇਰੀ ਟੈਨਸ਼ਨ ਲੱਗੀ ਰਹਿੰਦੀ ਸੀ ਵੀ ਤੂੰ ਛੇ ਸੱਤ ਮਹੀਨਿਆਂ ਬਾਅਦ ਆਇਆ, ਸ਼ਾਇਦ ਕੁਛ ਖਾਂਦਾ ਹੋਵੇਂਗਾ ਜਾਂ ਨਾ ਖਾਂਦਾ ਹੋਵੇਂਗਾ। ਚੱਲ ਅੱਜ ਤੈਨੂੰ ਦੇਖ ਕੇ ਬਹੁਤ ਚਾਅ ਚੜ੍ਹਿਆ ਅਤੇ ਪਰਮਾਤਮਾ ਤੈਨੂੰ ਤੰਦਰੁਸਤ ਰੱਖੇ ਪੁੱਤ। ਅਤੇ ਇੰਨਾ ਕਹਿ ਕੇ ਉਹ ਮੁੰਡਾ ਕਹਿੰਦਾ, ਮਾਂ ਤੇਰੇ ਵਾਸਤੇ ਮੈਂ ਆਹ ਲੈ ਲੱਡੂਆਂ ਦਾ ਡੱਬਾ ਲਿਆਇਆ, ਤੂੰ ਲੱਡੂਆਂ ਦਾ ਡੱਬਾ ਫੜ ਅਤੇ ਮੂੰਹ ਮਿੱਠਾ ਕਰ। ਅਤੇ ਮਾਂ ਕਹਿਣ ਲੱਗੀ, ਪੁੱਤ ਮੇਰੇ ਵਾਸਤੇ ਤੈਨੂੰ ਕੀ ਲੋੜ ਸੀ ਲੱਡੂ ਲਿਆਉਣ ਦੀ, ਤੂੰ ਕੋਈ ਫਰੂਟ ਖਾ ਲੈਂਦਾ ਇਹੀ ਪੈਸਿਆਂ ਦੇ, ਕੋਈ ਜੂਸ ਜਾਸ ਪੀ ਲੈਂਦਾ ਇਹੀ ਪੈਸਿਆਂ ਨਾਲ, ਤੈਂ ਕਿਉਂ ਲਾਉਣੇ ਸੀ ਮੇਰੇ 'ਤੇ ਪੈਸੇ, ਕੀ ਲੋੜ ਸੀ ਤੈਨੂੰ ਮੇਰੇ 'ਤੇ ਪੈਸੇ ਲਾਉਣ ਦੀ? ਉਹ ਕਹਿੰਦਾ, ਨਹੀਂ ਮਾਂ, ਮੈਂ ਫਿਰ ਵੀ ਸੱਤ ਅੱਠ ਮਹੀਨਿਆਂ ਬਾਅਦ ਆਇਆ, ਮੇਰੇ ਮਨ ਦੇ ਵਿੱਚ ਸੀ ਮੈਂ ਮਾਂ ਨੂੰ ਅੱਜ ਲੱਡੂ ਖਵਾਵਾਂ। ਤਾਂ ਉਹਦੀ ਮਾਂ ਕਹਿੰਦੀ, ਪੁੱਤ ਚੱਲ ਠੀਕ ਹੈ, ਤੂੰ ਵਧੀਆ ਕੀਤਾ ਅਤੇ ਆਪਾਂ ਸਾਰਾ ਪਰਿਵਾਰ ਵੰਡ ਕੇ ਖਾ ਲਾਂਗੇ। ਤਾਂ ਫਿਰ ਉਹ ਸ਼ਾਮ ਨੂੰ ਬਾਹਰ ਸ਼ਹਿਰ ਦੇ ਵਿੱਚ ਵਗ ਜਾਂਦਾ ਘੁੰਮਣ ਵਾਸਤੇ। ਤਾਂ ਸ਼ਹਿਰ ਦੇ ਵਿੱਚੋਂ ਉਹ ਇੱਕ ਵਧੀਆ ਚੋਕਲੇਟ ਵਾਲਾ ਡੱਬਾ ਲਿਆਉਂਦਾ। ਚੋਕਲੇਟ ਵਾਲੀ ਮਠਿਆਈ ਹੁੰਦੀ ਹੈ, ਜਿਹੜੀ ਕਿ ਉਹ ਮਠਿਆਈ ਸਾਢੇ ਅੱਠ ਨੌ ਸੌ ਦੀ ਹੁੰਦੀ ਹੈ ਅਤੇ ਬਹੁਤ ਸੋਹਣੀ ਮਠਿਆਈ ਹੁੰਦੀ ਹੈ। ਤਾਂ ਉਹ ਘਰੇ ਆਉਂਦਾ ਅਤੇ ਘਰ ਵਾਲੀ ਨੂੰ ਮਿਲਦਾ ਅਤੇ ਘਰ ਵਾਲੀ ਨੂੰ ਕਹਿੰਦਾ, ਮੈਂ ਤੇਰੇ ਵਾਸਤੇ ਇੱਕ ਗਿਫਟ ਲਿਆਇਆ। ਉਹਦੇ ਘਰ ਵਾਲੀ ਕਹਿੰਦੀ, ਕੀ ਲਿਆਏ ਹੋ? ਕਹਿੰਦਾ, ਮੈਂ ਤੇਰੇ ਵਾਸਤੇ ਆਹ ਦੇਖ ਇੱਕ ਬਹੁਤ ਵਧੀਆ ਮਠਿਆਈ ਲਿਆਇਆ ਜਿਹੜੀ ਤੂੰ ਅੱਜ ਤੱਕ ਕਦੇ ਖਾਧੀ ਨਹੀਂ ਹੋਣੀ। ਤਾਂ ਉਹ ਕਹਿੰਦੀ, ਕੀ ਲਿਆਏ ਹੋ, ਦਿਖਾਓ ਮੈਨੂੰ। ਤਾਂ ਉਹ ਦਿਖਾਉਂਦਾ, ਉਹ ਚੋਕਲੇਟ ਦਾ ਡੱਬਾ ਹੁੰਦਾ ਜਿਹੜਾ ਉਹ ਮਠਿਆਈ ਹੁੰਦੀ ਹੈ, ਬਹੁਤ ਮਹਿੰਗੀ ਹੁੰਦੀ ਹੈ। ਕਹਿੰਦਾ, ਆਹ ਤੇਰੇ ਵਾਸਤੇ ਮੈਂ ਮਠਿਆਈ ਲਿਆਇਆ। ਤਾਂ ਉਹਦੇ ਘਰ ਵਾਲੀ ਕਹਿੰਦੀ, ਇਹ ਤਾਂ ਬਹੁਤ ਮਹਿੰਗੀ ਹੈ। ਉਹ ਕਹਿੰਦਾ, ਹਾਂ, ਇਹ ਅੱਠ ਨੌ ਸੌ ਦਾ ਡੱਬਾ ਆਇਆ, ਇਹਦੇ ਵਿੱਚ ਪੀਸ ਵੀ ਚਾਰ ਹੀ ਨੇ। ਤਾਂ ਉਹਦੇ ਘਰ ਵਾਲੀ ਕਹਿੰਦੀ, ਮੈਂ ਤੁਹਾਡੇ ਨਾਲ ਬਹੁਤ ਜ਼ਿਆਦਾ ਨਾਰਾਜ਼ ਹਾਂ, ਉਹ ਕਹਿੰਦਾ, ਕਿਉਂ, ਕੀ ਗੱਲ, ਤੂੰ ਮੇਰੇ ਨਾਲ ਕਿਉਂ ਨਾਰਾਜ਼ ਹੈ? ਉਹ ਕਹਿੰਦੀ, ਤੂੰ ਮਾਤਾ ਜੀ ਵਾਸਤੇ ਤਾਂ ਇੱਕ ਲੱਡੂਆਂ ਦਾ ਡੱਬਾ ਲਿਆਇਆ, ਮੇਰੇ ਵਾਸਤੇ ਤੂੰ ਨੌ ਸੌ ਦਾ ਇਹ ਡੱਬਾ ਲਿਆਇਆ। ਤੂੰ ਮਾਤਾ ਜੀ ਵਾਸਤੇ ਇਹ ਡੱਬਾ ਲਿਆਉਣਾ ਸੀ, ਜਿਹੜੀ ਨੇ ਵਿਚਾਰੀ ਨੇ ਕਿਤੇ ਮਠਿਆਈ ਖਾਧੀ ਨਹੀਂ ਤੇ ਕਿਤੇ ਦੇਖੀ ਨਹੀਂ, ਉਹ ਕਿੰਨੀ ਖੁਸ਼ ਹੁੰਦੀ। ਤਾਂ ਕਰਕੇ ਮੈਂ ਤੇਰੇ ਨਾਲ ਨਾਰਾਜ਼ ਹਾਂ। ਜੇ ਪਹਿਲਾਂ ਮਾਤਾ ਜੀ ਆਏ ਨੇ ਤਾਂ ਤੂੰ ਮੈਨੂੰ ਮਿਲਿਆ। ਤਾਂ ਉਹ ਮੁੰਡਾ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ ਤੇ ਕਹਿਣ ਲੱਗਿਆ, ਤੇ ਇਹ ਤਾਂ ਫਿਰ ਪੀਸ ਹੀ ਚਾਰ ਸੀ, ਤੇ ਆਪਾਂ ਹੁਣ ਕਿਵੇਂ ਕਰੀਏ? ਉਹ ਕਹਿੰਦੀ, ਨਹੀਂ, ਇਹ ਆਪਾਂ ਸਾਰੇ ਵੰਡ ਕੇ ਖਾਵਾਂਗੇ, ਨਾਲੇ ਮਾਤਾ ਜੀ ਖਾਣਗੇ ਤੇ ਨਾਲੇ ਆਪਾਂ ਖਾਵਾਂਗੇ। ਜੇ ਅੱਜ ਤੇਰੇ ਮਾਂ-ਬਾਪ ਸੀਗੇ, ਤੂੰ ਮੈਨੂੰ ਮਿਲਿਆ, ਉਹਨਾਂ ਦੀ ਬਦੌਲਤ ਤੂੰ ਮੈਨੂੰ ਮਿਲਿਆ, ਇਸ ਕਰਕੇ ਤੂੰ ਇਹ ਮਠਿਆਈ ਆਪਦੇ ਮਾਂ-ਬਾਪ ਨੂੰ ਖਵਾਉਣੀ ਸੀ। ਪਹਿਲਾਂ ਆਪਾਂ ਉਹਨਾਂ ਦਾ ਸਤਿਕਾਰ ਕਰੀਏ, ਬਾਅਦ ਦੇ ਵਿੱਚ ਤੂੰ ਮੇਰਾ ਸਤਿਕਾਰ ਕਰ। ਤਾਂ ਇੰਨੀ ਗੱਲ ਸੁਣ ਕੇ ਉਹ ਮੁੰਡਾ ਹੈਰਾਨ ਰਹਿ ਗਿਆ ਵੀ ਵਾਕਈ ਮੇਰੇ ਘਰ ਵਾਲੀ ਮੇਰੇ ਮਾਂ ਦਾ ਬਹੁਤ ਪਿਆਰ ਕਰਦੀ ਹੈ ਤੇ ਬਹੁਤ ਸਤਿਕਾਰ ਕਰਦੀ ਹੈ। ਇਹ ਕਹਾਣੀ ਇੱਕ ਸਮਝਾਉਣ ਵਾਸਤੇ ਸੀ ਦੋਸਤੋ, ਜੇ ਘਰਾਂ ਦੇ ਵਿੱਚ ਪਿਆਰ ਹੋਊ, ਸਤਿਕਾਰ ਹੋਊ, ਤਾਂ ਘਰ ਖੁਸ਼ਹਾਲ ਰਹਿਣਗੇ ਤੇ ਵਧੀਆ ਚੱਲਣਗੇ। ਤੇ ਜੇ ਘਰ ਦੇ ਵਿੱਚ ਸੱਸ ਨੂੰਹ ਦਾ ਈਰਖਾ ਹੋਊ, ਉਹ ਘਰ ਅੱਡੋ ਪਾਟ ਹੋ ਜਾਂਦੇ ਨੇ। ਇਸ ਕਰਕੇ ਘਰਾਂ ਦੇ ਵਿੱਚ ਜਿੰਨੇ ਵੀ ਮੈਂਬਰ ਹੋਣ, ਸਾਰੇ ਪਿਆਰ ਨਾਲ ਰਹਿਣਾ ਜ਼ਰੂਰੀ ਹੈ। ਪਿਆਰ ਇੱਕ ਹੀ ਬਹੁਤ ਵੱਡੀ ਚੀਜ਼ ਹੈ। ਅੱਜ ਕੱਲ੍ਹ ਨਹੀਂ ਪਿਆਰ ਕਿੱਥੇ ਰਹਿ ਗਿਆ। ਨੂੰ ਮੈਂ ਇਹੀ ਕਹਿਣਾ ਵੀ ਮਾਂ ਬਾਪ ਤੋਂ ਵੱਡਾ ਕੋਈ ਚੀਜ਼ ਨਹੀਂ ਹੈਗੀ। ਪਹਿਲਾਂ ਆਪਾਂ ਜੋ ਵੀ ਚੀਜ਼ ਲਿਆਉਂਦੇ ਹਾਂ ਤਾਂ ਮਾਂ ਬਾਪ ਨੂੰ ਫੜਾਓ ਤੇ ਉਹ ਸਾਰੇ ਵੰਡ ਕੇ ਖਾਣ ਤਾਂ ਕਿੰਨਾ ਸੋਹਣਾ ਲੱਗਦਾ। ਅੱਗੇ ਪੁਰਾਣੇ ਬਜ਼ੁਰਗ ਪਹਿਲਾਂ ਆਪਾਂ ਨੂੰ ਵੱਡੇ ਉਹੀ ਵੰਡ ਕੇ ਦਿੰਦੇ ਹੁੰਦੇ ਸੀ, ਤਾਂ ਕਿੰਨਾ ਵਧੀਆ ਮਾਹੌਲ ਸੀ। ਤੇ ਹੁਣ ਤਾਂ ਸਾਰਾ ਨਹੀਂ ਇਹ ਮਾਹੌਲ ਵਿਗੜਦਾ ਜਾ ਰਿਹਾ। ਇਹ ਇੱਕ ਕਹਾਣੀ ਇੱਕ ਸਮਝਾਉਣ ਵਾਸਤੇ ਸੀ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਤੁਸੀਂ ਸਾਰੇ ਤੰਦਰੁਸਤ ਰਹੋ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।